India focus ਚੌਵੀ ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਅੱਜ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਾਫੀ ਸਮੇਂ ਤੋਂ ਨਰਸਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ ਸੀ। ਸੋ ਸਾਡੇ ਨਾਲ ਜਿਹੜੇ ਨਰਸਿੰਗ ਡਿਪਾਰਟਮੈਂਟ ਦੇ ਮੁਲਾਜ਼ਮ ਨੇ ਤੇ ਅੰਕੁਰ, ਜੋ ਕਾਫੀ ਟਾਈਮ ਤੋਂ ਚਰਚਾ ਦਾ ਵਿਸ਼ਾ ਬਣੇ ਪਏ ਸੀ। ਅੰਕੁਰ ਜਿਹੜੇ ਅਹ, ਟੈਂਕੀ ਦੇ ਉੱਤੇ ਚੜ ਗਏ ਸੀ, ਬਿਲਡਿੰਗ ਦੇ ਉੱਤੇ ਚੜ ਗਏ ਸੀ ਤੇ ਉਹ ਨੀਚੇ ਆ ਚੁੱਕੇ ਨੇ, ਗੱਲਬਾਤ ਕਰਦੇ ਆ। ਅੰਕੁਰ ਜੀ, ਕੀ ਵਜ੍ਹਾ ਕੀ ਸੀ ਉੱਪਰ ਚੜਨ ਦੀ ਟੈਂਕੀ ਤੇ?
ਅਹ ਭਾਜੀ ਸਤਿ ਸ਼੍ਰੀ ਅਕਾਲ। ਮੈਂ ਭਾਜੀ ਸਾਡਾ ਜਿਵੇਂ ਛਿਆਲੀ ਸੌ ਗ੍ਰੇਡ ਪਿਆ ਹੈ, ਉਹਦੇ ਰਿਗਾਰਡਿੰਗ ਸਾਡਾ ਪਹਿਲਾਂ ਤੋਂ ਬਹੁਤ ਪੰਜ ਚਾਰ ਪੰਜ ਸਾਲਾਂ ਤੋਂ ਸੰਘਰਸ਼ ਚੱਲ ਰਿਹਾ ਸੀ, ਮੀਟਿੰਗਾਂ ਵੀ ਹੋ ਰਹੀ ਸੀ, ਸਾਡੇ ਕੇਸ ਵੀ ਲੱਗਿਆ ਸੀ ਤੇ ਉਹ ਉਹ ਸਾਡਾ ਹੱਲ ਕੋਈ ਨਹੀਂ ਨਿਕਲ ਰਿਹਾ ਸੀ। ਸਰਕਾਰ ਵੀ ਸਾਡੇ ਨਾਲ ਨਹੀਂ ਕੋਆਪਰੇਟ ਕਰ ਰਹੀ ਸੀ ਤੇ ਉਸ ਕਰਕੇ ਮਜਬੂਰ ਹੋ ਕੇ ਮੈਨੂੰ ਉੱਤੇ ਚੜ੍ਹਨਾ ਪਿਆ ਸੀ।
ਮਤਲਬ ਤੁਸੀਂ ਚੜੇ, ਕਿੰਨੀ ਤਰੀਕ ਨੂੰ ਚੜੇ ਹੋ ਤੇ ਕਿੰਨੀ ਤਰੀਕ ਨੂੰ ਉਤਰੇ ਹੋ ਫਿਰ?
ਮੈਂ ਭਾਜੀ ਪੱਚੀ ਤਰੀਕ ਨੂੰ, ਪੱਚੀ ਸਤੰਬਰ ਨੂੰ ਚੜ੍ਹਿਆ ਸੀ ਤੇ ਪ੍ਰਸ਼ਾਸਨ ਦੇ ਜਿਵੇਂ ਕਹਿਣ ਦੇ ਮੁਤਾਬਕ ਸਾਨੂੰ ਮੀਟਿੰਗ ਮਿਲੀ ਹੈ ਤੇ ਉਹਨਾਂ ਦੇ ਕਹਿਣ ਦੇ ਮੁਤਾਬਕ ਥੱਲੇ ਮੈਂ ਅ, ਚੌਦਾਂ ਤਰੀਕ ਨੂੰ ਥੱਲੇ ਆਇਆ ਜੀ।
ਜਿਵੇਂ ਅਸੀਂ ਕਵਰੇਜ ਕਰੀ ਹੈ, ਮੀਟਿੰਗ ਤਾਂ ਤੁਹਾਨੂੰ ਉਦੋਂ ਵੀ ਮਿਲੀਆਂ ਨੇ ਜਦੋਂ ਤੁਸੀਂ ਉੱਪਰ ਬੈਠੇ ਪਏ ਸੀ। ਕੋਈ ਸਿੱਟਾ ਨਿਕਲਿਆ ਮੀਟਿੰਗ ਤੋਂ ਹੁਣ ਤੱਕ?
ਅ, ਮੀਟਿੰਗਾਂ ਮਿਲੀਆਂ ਨੇ ਸਾਨੂੰ, ਪਹਿਲਾਂ ਵੀ ਹੋਈ ਹੈ। ਆਹ ਹੁਣ ਜਿਹੜੀ ਲਾਸਟ ਮੀਟਿੰਗ ਹੋਈ ਹੈ ਉਸ ਤੇ ਸਾਨੂੰ ਬਹੁਤ ਮਤਲਬ ਪੋਜ਼ਿਟਿਵ ਵੇ ਨਾਲ ਮੀਟਿੰਗ ਹੋਈ ਹੈ, ਜਿਹੜੀ ਵੀ ਡਿਪਾਰਟਮੈਂਟ ਨਾਲ ਹੋਈ ਹੈ ਤੇ ਉਹ ਸਾਨੂੰ ਅੱਛਾ ਰਿਸਪੌਂਸ ਦਿੱਤਾ ਉਹਨਾਂ ਨੇ। ਉਹ ਕਹਿੰਦੇ ਵੀ ਤੁਹਾਡਾ ਹੱਲ ਕਰਾਂਗੇ ਅਸੀਂ, ਜਲਦ ਤੋਂ ਜਲਦ ਕਰਾਂਗੇ। ਥੋੜਾ ਟਾਈਮ ਮੰਗਿਆ ਉਹਨਾਂ ਨੇ ਤੇ ਉਹ ਉਹਨੇ ਟਾਈਮ ਤੱਕ ਸਾਡਾ ਇਹ ਧਰਨਾ ਸਿੰਬੋਲਿਕ ਧਰਨੇ ਤੇ ਚੱਲ ਰਿਹਾ ਹੈ।
ਅਹ ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਸਿਹਤ ਮੰਤਰੀ ਨਾਲ ਹੋਈ ਹੈ, ਕਿਸੇ ਉੱਚ ਅਧਿਕਾਰੀ ਨਾਲ, ਕਿਸ ਨਾਲ ਹੋਈਆਂ ਨੇ ਸਾਰੀਆਂ ਮੀਟਿੰਗਾਂ?
ਉੱਚ ਅਧਿਕਾਰੀਆਂ ਨਾਲ ਹੋਈ ਹੈ ਜੀ, ਸਿਹਤ ਮੰਤਰੀ ਜੀ ਨਾਲ ਜਿਹੜੇ ਸੈਕਟਰੀਏਟ 'ਚ ਹੋਈ ਹੈ, ਸਾਡੀ ਡੀਆਰਐਮਈ ਦੇ ਨਾਲ ਹੋਈ ਹੈ ਤੇ ਫਾਈਨੈਂਸ ਡਿਪਾਰਟਮੈਂਟ ਦੇ ਨਾਲ ਹੋਈ ਹੈ।
ਹੁਣ ਤੁਸੀਂ ਅੱਜ ਧਰਨਾ ਕੱਢਿਆ, ਰੋਸ ਮਾਰਚ ਕੱਢੀ ਹੈ, ਕਾਰਨ ਕੀ ਹੈ? ਤੁਸੀਂ ਫੁਹਾਰਾ ਚੌਕ ਤੱਕ ਸਾਰੀ ਰੋਸ ਮਾਰਚ ਕੱਢੀ ਹੈ ਰਜਿੰਦਰਾ ਹਸਪਤਾਲ ਤੋਂ ਲੈ ਕੇ ਤੇ ਹੁਣ ਵਾਪਸ ਤੁਸੀਂ ਧਰਨੇ ਤੇ ਆ ਕੇ ਬੈਠੇ ਹੋ। ਸ਼ਾਂਤੀਪੂਰਵਕ ਧਰਨਾ ਤੁਹਾਡਾ ਰੋਸ ਮਾਰਚ ਦੇ ਵਿੱਚ ਕਿਵੇਂ ਤਬਦੀਲ ਹੋ ਗਿਆ?
ਭਾਜੀ ਸਾਡੇ ਮੋਹਾਲੀ ਜਿਹੜੇ ਅ, ਨਾਲ ਦੇ ਮੈਡੀਕਲ ਕਾਲਜ ਦੇ ਸਾਥੀ ਨੇ, ਉਹ ਵੀ ਐਵੇਂ ਸਿੰਬੋਲਿਕ ਧਰਨੇ ਤੇ ਬੈਠੇ ਸੀ ਤੇ ਕੱਲ ਜਿਹੜਾ ਇਨਸੀਡੈਂਟ ਹੋਇਆ ਉੱਥੇ ਜਿਹੜੇ ਡਾਇਰੈਕਟਰ ਪ੍ਰਿੰਸੀਪਲ ਨੇ, ਉਹਨਾਂ ਨੇ ਉੱਥੇ ਜਿਹੜੇ ਧਰਨੇ ਤੇ ਬੈਠੇ ਸੀ ਸਾਰਿਆਂ ਨੂੰ ਥੋੜੇ ਅਪਸ਼ਬਦ ਬੋਲੇ ਤੇ ਉਹਨਾਂ ਦੇ ਪੋਸਟਰ ਵਗੈਰਾ ਫਾੜ ਦਿੱਤੇ ਸੀ ਤੇ ਉਹਦੇ ਰਿਗਾਰਡਿੰਗ ਅਸੀਂ ਮਤਲਬ ਅ, ਰੋਸ ਪ੍ਰਗਟ ਕੀਤਾ ਹੈ।
ਮਤਲਬ ਕੀ ਅਪਸ਼ਬਦ, ਇਹ ਜਿਹਾ ਕੀ ਕਾਰਨ ਹੋ ਗਿਆ? ਤੁਸੀਂ ਸ਼ਾਂਤੀਪੂਰਵਕ ਕਿੰਨੇ ਟਾਈਮ ਤੋਂ ਰਜਿੰਦਰਾ ਹਸਪਤਾਲ 'ਚ ਵੀ ਧਰਨਾ ਕਰ ਰਹੇ ਹੋ, ਉੱਥੇ ਵੀ ਕਰ ਰਹੇ ਹੋਵੋਗੇ, ਇਹ ਜਿਹਾ ਕੀ ਹੋ ਗਿਆ ਕਿ ਤੁਹਾਨੂੰ ਉਹਨਾਂ ਨੂੰ ਤੁਹਾਡੇ ਕਾਗਜ਼ ਸਲੋਗਨ ਪਾੜਨੇ ਪੈ ਗਏ ਜਾਂ ਫਿਰ ਇਹ ਜਿਹਾ ਐਕਸ਼ਨ ਲੈਣਾ ਪੈ ਗਿਆ?
ਜਿੱਦਾਂ ਕਿ ਮਤਲਬ ਸਾਡੇ ਇਨਫੋਰਮੇਸ਼ਨ ਚ ਆਇਆ ਹੈ ਵੀ ਉਧਰ ਸੀਐਮ ਸਾਹਿਬ ਦਾ ਦੌਰਾ ਸੀ ਤੇ ਉਹਦੇ ਕਰਕੇ ਡਾਇਰੈਕਟਰ ਪ੍ਰਿੰਸੀਪਲ ਨੇ ਆ ਆ ਪੋਸਟਰ ਤੇ ਆ ਫੜਵਾ ਦਿੱਤੇ ਸੀ ਜੀ।
ਮਤਲਬ ਸੀਐਮ ਸਾਹਿਬ ਆ ਰਹੇ ਨੇ ਤਾਂ ਸਾਰੇ ਧਰਨੇ ਸਾਫ਼ ਕਰਾ ਦਿਓ, ਸਾਰੇ ਲੋਕਾਂ ਨੂੰ ਜਗ੍ਹਾ ਤੋਂ ਚੱਕ ਦਿਓ ਕਿ ਲੋਕ ਆਪਣੀ ਆਵਾਜ਼ ਮੁੱਖ ਮੰਤਰੀ ਸਾਹਿਬ ਤੱਕ ਨਾ ਲੈ ਕੇ ਜਾ ਪਾਣ।
ਲੱਗਦਾ ਤਾਂ ਐਵੇਂ ਹੀ ਹੈ ਜੀ, ਜਿਸ ਹਿਸਾਬ ਨਾਲ ਸਾਡੇ ਨਾਲ ਕੱਲ ਇੱਥੇ ਹੋਇਆ ਹੈ। ਆਵਾਜ਼ ਦੱਬੀ ਜਾ ਰਹੀ ਹੈ ਤੇ ਉਹ ਦੱਬ ਨਹੀਂ ਸਕਦੇ। ਜਿੱਦਾਂ ਕਿ ਤੁਸੀਂ ਅੱਜ ਦੇਖ ਲਿਆ ਵੀ ਸਾਡੇ ਨਾਲ ਧੱਕਾ ਨਹੀਂ ਕਰ ਸਕਦੇ, ਕਿਸੇ ਨਾਲ ਵੀ ਧੱਕਾ ਨਹੀਂ ਕਰ ਸਕਦੇ। ਅਸੀਂ ਸ਼ਾਂਤੀ ਨਾਲ ਬੈਠੇ ਸੀ, ਅੱਗੇ ਵੀ ਜੇ ਚੱਲੇਗਾ ਤਾਂ ਸ਼ਾਂਤੀ ਨਾਲ ਬੈਠਾਂਗੇ। ਜਿੱਦਾਂ ਸਰਕਾਰ ਸਾਡੇ ਨਾਲ ਕਰੇਗੀ ਉੱਦਾਂ ਅਸੀਂ ਕੋਆਪਰੇਟ ਕਰ ਲਾਂਗੇ।
ਡਾਕਟਰਿੰਗ ਡਿਪਾਰਟਮੈਂਟ ਦੇ ਵਿੱਚ ਨਰਸਿੰਗ ਡਿਪਾਰਟਮੈਂਟ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਕੋਈ ਮੈਡੀਕਲ ਸਹੂਲਤ ਕੁਝ ਵੀ ਹੋਵੇ, ਫਸਟ ਏਡ ਤੱਕ ਨਰਸਾਂ ਵੱਲੋਂ ਪਹਿਲਾਂ ਦਿੱਤੀ ਜਾਂਦੀ ਆ। ਹੁਣ ਜਿਹੜੇ ਧਰਨਾ ਤੇ ਬੈਠੇ ਪਏ ਨੇ ਉਹ ਜਿਹੜੀ ਸਹੂਲਤਾਂ ਨੇ, ਕਿਤੇ ਨਾ ਕਿਤੇ ਜਿਹੜੇ ਆਮ ਲੋਕਾਂ ਨੂੰ ਦਿੱਕਤਾਂ ਨਹੀਂ ਆ ਰਹੀਆਂ?
ਨਹੀਂ ਭਾਜੀ, ਕੋਈ ਦਿੱਕਤ ਨਹੀਂ ਆ ਰਹੀ। ਅਸੀਂ ਜਿਹੜੇ ਵੀ ਆਏ ਆ, ਜਿਵੇਂ ਸਾਡੀ ਈਵਨਿੰਗ ਡਿਊਟੀ ਹੈ ਤੇ ਮਾਰਨਿੰਗ ਵਾਲਾ ਸਟਾਫ ਜਿਹੜਾ ਆਊਗਾ, ਉਹ ਸਾਰਾ ਸਟਾਫ ਇੱਥੇ ਆਇਆ ਹੈ ਤੇ ਜਿਨ੍ਹਾਂ ਦੀ ਮਾਰਨਿੰਗ ਹੈ ਉਹ ਈਵਨਿੰਗ ਤੇ ਇੱਥੇ ਆਉਂਦੇ ਨੇ। ਮਤਲਬ ਪੇਸ਼ੈਂਟ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ, ਕਿਤੇ ਵੀ ਕੋਈ ਐਮਰਜੈਂਸੀ ਡਿਪਾਰਟਮੈਂਟ, ਕਿਤੇ ਵੀ ਕੋਈ ਦਿੱਕਤ ਨਹੀਂ ਆ ਰਹੀ ਹੈ।
ਮਤਲਬ ਤੁਸੀਂ ਆਪਣਾ ਸੰਘਰਸ਼ ਇਸ ਤਰੀਕੇ ਨਾਲ ਲੜ ਰਹੇ ਹੋ ਕਿ ਇੱਕ ਸ਼ਿਫਟ ਲਾ ਲਈ, ਛੁੱਟੀ ਟਾਈਮ ਇੱਥੇ ਆ ਕੇ ਧਰਨੇ ਤੇ ਬੈਠ ਜਾਓ?
ਹਾਂਜੀ ਭਾਜੀ, ਇੱਕਦਮ ਬਿਲਕੁਲ ਸਹੀ ਹੈ ਇੱਦਾਂ ਹੀ।
ਮਤਲਬ ਤੁਸੀਂ ਕਠਿਨਾਈਆਂ ਦਾ ਸਾਹਮਣਾ ਕਰ ਰਹੇ ਹੋ ਸਿਰਫ ਇੱਕ ਪੇ ਗ੍ਰੇਡ ਨੂੰ ਲੈ ਕੇ। ਅੱਗੇ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇੱਕੋ ਹੀ ਮੰਗ ਹੈ ਜੀ, ਸਾਡਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ ਤਾਂ ਕਿ ਅਸੀਂ ਆਪਦੇ ਆਪਦੇ ਕੰਮਾਂ ਨੂੰ ਜਾਈਏ, ਸਾਡੇ ਵੀ ਹੋਰ ਕੰਮ ਕਾਰ ਨੇ, ਉਹ ਵੀ ਕਰੀਏ ਤੇ ਅ, ਸਰਕਾਰ ਨੂੰ ਵੀ ਕੋਈ ਦਿੱਕਤ ਨਾ ਆਵੇ।
ਤੁਸੀਂ ਉੱਪਰ ਚੜੇ ਸੀ, ਫੈਮਿਲੀ ਨੂੰ ਟੈਨਸ਼ਨ ਸੀ, ਫੈਮਿਲੀ ਨਾਲ ਕੋਈ ਗੱਲਬਾਤ ਹੋਈ, ਸੰਪਰਕ ਹੋਇਆ? ਉਹਨਾਂ ਨੇ ਕਿਹਾ ਕਿ ਥੱਲੇ ਆ ਜਾਓ ਅੰਕੁਰ, ਇਹੋ ਜਿਹਾ ਕਦਮ ਨਾ ਚੱਕ?
ਫੈਮਿਲੀ ਨਾਲ ਹੋਇਆ ਕੰਟੈਕਟ ਮੇਰਾ। ਮੈਂ ਮਤਲਬ ਦੂਜੇ ਤੀਜੇ ਦਿਨ ਮੈਂ ਘਰੇ ਦੱਸਿਆ, ਮੈਂ ਘਰੇ ਨਹੀਂ ਦੱਸਿਆ ਸੀ, ਠੀਕ ਹੈ। ਤੇ ਉਹਨਾਂ ਦਾ ਫਿਰ ਮੈਨੂੰ ਕਾਲ ਵੀ ਆਏ ਹੈ, ਮੈਂ ਉਹਨਾਂ ਨਾਲ ਘੱਟ ਜ਼ਿਆਦਾ ਗੱਲਬਾਤ ਨਹੀਂ ਕੀਤੀ ਤੇ ਉਹ ਬਹੁਤ ਮਤਲਬ ਟੈਨਸ਼ਨ ਤਾਂ ਬਹੁਤ ਜ਼ਿਆਦਾ ਸੀਗੀ।
ਸੋ ਬਿਲਕੁਲ ਨਰਸਿੰਗ ਡਿਪਾਰਟਮੈਂਟ ਦੇ ਵੱਲੋਂ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ ਸ਼ਾਂਤੀਪੂਰਵਕ, ਪਰ ਅੱਜ ਇਹ ਧਰਨਾ ਰੈਲੀ 'ਚ ਉਦੋਂ ਤਬਦੀਲ ਹੋ ਜਾਂਦਾ ਜਦੋਂ ਮੋਹਾਲੀ ਦੇ ਵਿੱਚ ਇਹਨਾਂ ਸਾਥੀਆਂ ਦੇ ਉੱਪਰ ਮੰਦੀ ਸ਼ਬਦਾਵਲੀ ਵਰਤੀ ਜਾਂਦੀ ਹੈ, ਗਲਤ ਚੀਜ਼ਾਂ ਬੋਲੀਆਂ ਜਾਂਦੀਆਂ ਮੋਹਾਲੀ ਦੇ ਪ੍ਰਿੰਸੀਪਲ ਦੇ ਵੱਲੋਂ ਜਿਹੜਾ ਹਸਪਤਾਲ ਦੇ ਨੇ। ਸੋ ਜਿਸ ਤੋਂ ਬਾਅਦ ਇਹ ਧਰਨਾ ਪ੍ਰਦਰਸ਼ਨ ਕੱਟ- ਕਰਿਆ ਜਾਂਦਾ। ਸੋ ਹੋਰ ਵੀ ਅਪਡੇਟਸ ਲਈ ਬਣੇ ਰਹੋ India Focus ਚੌਵੀ ਦੇ ਨਾਲ।